ਫਤਿਹ ਅਧੂਰੀ ਨਾ ਬੁਲਾਇਆ ਕਰੋ। ਫੋਨਾਂ ਤੇ ਬਹੁਤ ਫਤਿਹ ਦੀ ਬੇਅਦਬੀ ਕਰਦੇ ਲੋਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, 2 ਸਕਿੰਟ ਲੱਗੇ ਜੀ। ਹਾਂਜੀ, ਤੇ ਜੇ ਆਪਾਂ ਕਵਾਂਗੇ ਖਾਲਸਾ ਫਤਿਹ ਜੀ, ਉਹ ਥੋੜੀ ਫਤਿਹ ਹੈਗੀ ਜੀ। ਬਾਬਾ ਜੀ, ਬਾਬਾ ਸ਼ਾਮ ਸਿੰਘ ਜੀ ਆਟਾ ਮੰਡੀ ਗੇਟ ਵਾਲੇ, ਇਹ ਬੈਠੇ ਤੇ ਇੱਕ ਪ੍ਰੇਮੀ ਆਇਆ ਜੀ। ਕਹਿੰਦਾ ਜੀ ਮੈਂ ਆਪਣੇ ਪਿੰਡੋਂ ਆਇਆ, ਸਾਡੇ ਪਿੰਡ ਦੇ ਸਰਪੰਚ ਨੇ ਤੁਹਾਨੂੰ ਫਤਿਹ ਭੇਜੀ ਹੈ। ਉਹਨਾਂ ਜਵਾਬ ਨਹੀਂ ਦਿੱਤਾ ਜੀ। ਕਹਿੰਦਾ ਜੀ ਉਹਨਾਂ ਨੇ ਫਤਿਹ ਭੇਜੀ ਹੈ। ਮਹਾਂਪੁਰਖ ਫੇਰ ਚੁੱਪ ਰਹੇ। ਤੀਜੀ ਵਾਰੀ ਜਦੋਂ ਉਹਨੇ ਕਿਹਾ ਨਾ, ਮਹਾਂਪੁਰਖ ਕਹਿੰਦੇ ਗਿਰੀ ਤੂੰ ਆਪ ਖਾਈ ਜਾਨਾ ਤੇ ਫੋਕਟ ਸਾਨੂੰ ਦੇਈ ਜਾਨਾ। ਕਹਿੰਦਾ ਜੀ ਮੈਂ ਸਮਝਿਆ ਨਹੀਂ। ਉਹ ਕਹਿੰਦੇ ਵਾਹਿਗੁਰੂ ਜੀ ਕੀ ਫਤਿਹ ਹੈ, ਨਿਰੀ ਫਤਿਹ ਨੂੰ ਕਹਿੰਦੇ ਸਿਰ 'ਚ ਮਾਰਨਾ। ਗੱਜ ਕੇ ਆਖੋ ਵਾਹਿਗੁਰੂ।
ਵਾਹਿਗੁਰੂ।
ਨਿਰੀ ਫਤਿਹ ਨੂੰ ਕੀ ਕਰਨਾ? ਵਾਹਿਗੁਰੂ ਜੀ ਕੀ ਫਤਿਹ ਜਿਹੜੀ ਹੈ ਉਹ ਤੱਤ ਹੈ, ਪਰਮੇਸ਼ਰ ਦੇ ਪਿਆਰਿਆਂ ਦੀ ਫਤਿਹ ਹੈ।